ਕੋਈ ਵੀ ਗੁਰਸਿੱਖ, ਚਾਹੇ ਉਹ ਭਰਾ ਬਜ਼ੁਰਗ ਹੋਵੇ, ਚਾਹੇ ਮਾਤਾ ਭੈਣ ਹੋਵੇ, ਚਾਹੇ ਬੇਟੀ ਹੋਵੇ, ਕੋਈ ਵੀ ਇਸ ਲਿਸਟ ਵਿੱਚੋਂ ਵਾਂਝਾ ਨਾ ਰਹਿ ਜਾਵੇ। ਜਿਹੜਾ ਸਿੰਘ ਸਾਹਿਬਾਨਾਂ ਨੇ ਤੀਹ ਤਰੀਕ ਦਾ ਸਮਾਂ ਦਿੱਤਾ, ਤੀਹ ਤਰੀਕ ਨੂੰ ਉਹਨਾਂ ਦੀ ਇਕੱਤਰਤਾ ਹੋਣੀ ਆ ਤੇ ਉਹਨਾਂ ਨੇ ਕਈ ਜਿਹੜੇ ਗੰਭੀਰ ਮਸਲੇ ਨੇ ਪੰਥ ਦੇ ਸਾਹਮਣੇ, ਉਹਨਾਂ ਤੇ ਵਿਚਾਰ ਕਰਨੀ ਹੈ। ਉਹਦੇ ਬਾਰੇ ਅਸੀਂ ਕਹਿਣਾ ਚਾਹਾਂਗੇ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਗੁਰੂ ਦੇ ਉਪਾਸਕਾਂ ਨੂੰ, ਪੰਥ ਦਰਦੀਆਂ ਨੂੰ ਕਿ ਤੁਸੀਂ ਸਾਰੇ ਆਪਣਾ ਸੁਝਾਅ ਭੇਜੋ, ਤੁਸੀਂ ਸਾਰੇ ਪਹੁੰਚ ਕਰੋ ਤਾਂ ਕਿ ਇੱਕ ਜਿਹੜਾ ਇੱਕ ਰਾਏ ਬਣ ਜਾਵੇ, ਐਸੀ ਇੱਕ ਜਿਹੜੀ ਸੋਚ ਪੈਦਾ ਹੋ ਜਾਵੇ ਜਿਸ ਸੋਚ ਨੂੰ ਲੈ ਕੇ ਸਾਰਾ ਸਿੱਖ ਪੰਥ ਇੱਕ ਮੱਤ ਤੇ ਇਕੱਠਾ ਹੋ ਸਕੇ। ਬਾਕੀ ਦਾ ਜਿਹੜਾ ਫੈਸਲਾ ਆਊਗਾ ਸਿੰਘ ਸਾਹਿਬਾਨ ਦਾ, ਸਾਰੇ ਸਿੱਖ ਜਗਤ ਨੂੰ ਉਹ ਪ੍ਰਵਾਨ ਹੋਣਾ, ਪਰ ਜਿਹੜਾ ਸੰਗਤਾਂ ਦਾ ਫਰਜ਼ ਬਣਦਾ, ਗੁਰੂ ਕੀਆਂ ਫੌਜਾਂ ਦਾ, ਸਾਰੇ ਜਿਹੜੇ ਪੰਥ ਦੇ ਹਿਤੈਸ਼ੀ ਨੇ, ਹੋਰ ਜਿਹੜੇ ਸੰਸਥਾਵਾਂ ਨੇ, ਸਭ ਦਾ ਫਰਜ਼ ਬਣਦਾ ਕਰਕੇ ਸਾਰੇ ਆਪਾਂ ਇਕੱਠੇ ਹੋ ਕੇ ਇਸ ਸੰਕਟ ਚੋਂ ਨਿਕਲ ਸਕਾਂਗੇ। ਤੇ ਸਾਰਿਆਂ ਦਾ ਇਹ ਫਰਜ਼, ਜ਼ਿੰਮੇਵਾਰੀ ਹੈ ਕਿ ਇਹਨਾਂ ਸਮਿਆਂ 'ਚ, ਇਹਨਾਂ ਦਿਨਾਂ 'ਚ ਆਪਣੀ ਜ਼ਿੰਮੇਵਾਰੀ ਉਸਾਰੂ ਤਰੀਕੇ ਨਾਲ ਨਿਭਾਓ। ਇਹ ਕੋਈ ਕਿਸੇ ਵਿਅਕਤੀ ਦੇ ਉਲਟ ਗੱਲ ਨਹੀਂ ਹੈ, ਕੋਈ ਕਿਸੇ ਨਿੱਜ ਪ੍ਰਸਤੀ ਦੀ ਗੱਲ ਨਹੀਂ ਹੈ। ਇਹ ਤਾਂ ਆਪਣਾ ਸਿਧਾਂਤ, ਆਪਣੀ ਆਪਣੇ ਅਸੂਲ, ਵਿਚਾਰਧਾਰਾ ਨੂੰ ਢਾਹ ਲੱਗੀ ਆ। ਗੁਰੂ ਸਾਹਿਬ ਤੋਂ ਮਨਮੁਖ ਹੋਏ ਨੇ ਬਹੁਤ ਸਾਰੇ ਲੋਕ, ਆਪਾਂ ਸਾਰੇ ਦੇਖਦੇ ਜਾਣਦੇ ਆ। ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਸੀਗੇ, ਉਹਨਾਂ ਤੋਂ ਬਹੁਤ ਸਾਰੇ ਲੋਕ ਪਾਸੇ ਹਟ ਗਏ ਜੋ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸਨ। ਚਲੋ ਅਸੀਂ ਕਿਸੇ ਦੇ ਕਿੰਤੂ ਪਰੰਤੂ ਇੱਥੇ ਇਸ ਮਹਾਨ ਸਥਾਨ ਤੇ ਨਹੀਂ ਕਰਨਾ, ਨਾ ਕਰਨਾ ਚਾਹੁੰਦੇ ਹਾਂ, ਪਰ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਸਦਾ ਹੀ ਉੱਚਾ ਚੁੱਕਣਾ ਚਾਹੁੰਦੇ ਹਾਂ, ਉੱਚਾ ਚੁੱਕਿਆ ਹੈ। ਤੇ ਜੇ ਉਹਨੂੰ ਕਿਸੇ ਨੇ ਢਾਹ ਲਾਈ, ਕਿਸੇ ਦੋਖੀ ਨੇ, ਪਾਪੀ ਨੇ, ਤੇ ਆਪਾਂ ਸਭ ਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ। ਤੇ ਇਸ ਗੁਰੂ ਗ੍ਰੰਥ ਸਾਹਿਬ ਦੇ ਇਸ ਬਹੁਤ ਸੰਵੇਦਨਸ਼ੀਲ ਮਸਲੇ ਵਿੱਚ ਅੱਜ ਸਿੱਖ ਪੰਥ ਇਨਸਾਫ ਦੀ ਜਿਹੜੀ ਉਡੀਕ ਕਰ ਰਿਹਾ, ਹਜੇ ਤੱਕ ਸਿੱਖ ਪੰਥ ਨੂੰ ਸਮੇਂ ਦੀ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ, ਇਸ ਤੋਂ ਪਹਿਲੀ ਸਰਕਾਰ ਵੀ ਫੇਲ ਹੋ ਗਈ ਤੇ ਜਿਹੜੀ ਪਹਿਲੀ ਸੀ ਆਪਣੇ ਪੰਥ ਦੀ ਸਰਕਾਰ, ਉਹ ਵੀ ਬੁਰੀ ਤਰ੍ਹਾਂ ਆਪਣੇ ਫਰਜ਼ਾਂ ਦੀ ਕੁਤਾਹੀ ਕਰ ਬੈਠੀ। ਨਹੀਂ ਤਾਂ ਜੇ ਪੰਥਕ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ, ਅੱਜ ਸਿੱਖ ਜਗਤ ਨੂੰ ਇਹ ਸਮਾਂ ਨਹੀਂ ਸੀ ਦੇਖਣਾ ਪੈਣਾ, ਜਿਸ ਦਾ ਸਾਨੂੰ ਬੜਾ ਅਫਸੋਸ ਆ, ਬੜਾ ਸਾਨੂੰ ਇਸ ਗੱਲ ਦਾ ਫਿਕਰ ਵੀ ਆ ਤੇ ਸਾਡਾ ਮਨ ਵੀ ਰੋਸ ਨਾਲ ਭਰਿਆ। ਹੋਰ ਅੱਗੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਇਹਦੇ ਵਿੱਚ
ਵਡਾਲਾ ਸਾਹਿਬ,
ਵਡਾਲਾ ਸਾਹਿਬ,
ਤੁਹਾਡਾ।
ਵਡਾਲਾ ਸਾਹਿਬ, ਜਿਹੜੀ ਤੁਸੀਂ ਪ੍ਰੈਜ਼ੀਡੀਅਮ ਬਣਾਈ ਹੈ, ਉਸ ਪ੍ਰੈਜ਼ੀਡੀਅਮ ਦੇ ਵਿੱਚ ਤਿੰਨ ਨਾਮ।
ਸੁਧਾਰ ਲਹਿਰ ਵੱਲੋਂ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀ ਸਿੰਘ ਸਾਹਿਬ ਨੂੰ, ਉਹਦੇ ਤੇ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦੇ ਦਿੱਤਾ। ਕਿਹਾ ਜਾਂਦਾ ਸੀ ਕਿ ਸਪਸ਼ਟੀਕਰਨ ਜਨਤਕ ਕੀਤਾ ਜਾਵੇ, ਸਪਸ਼ਟੀਕਰਨ ਜਨਤਕ ਹੋ ਚੁੱਕਾ।
ਯਾਰ ਇਹ ਤਾਂ ਦਿੰਦੇ ਆ ਰਾਹ।
ਤੁਹਾਡੀ ਸੰਤੁਸ਼ਟੀ ਹੈ ਸੁਖਬੀਰ ਬਾਦਲ ਦੇ ਸਪਸ਼ਟੀਕਰਨ ਤੋਂ?
ਇਹ ਤਾਂ ਦੇਖੋ, ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਇਹ ਸਿੰਘ ਸਾਹਿਬਾਨ ਇਹਦੇ ਤੇ ਫੈਸਲਾ ਕਰਨਗੇ।
ਵਡਾਲਾ ਸਾਹਿਬ,
ਪਰ ਫਿਰ ਸਪਸ਼ਟੀਕਰਨ
ਵਡਾਲਾ ਸਾਹਿਬ, ਜਿਹੜੇ ਤੁਸੀਂ
ਵਡਾਲਾ ਸਾਹਿਬ, ਜਿਹੜੀ
ਜਨਤਕ ਕਰਨ
ਪ੍ਰੈਜ਼ੀਡੀਅਮ ਦੇ ਵਿੱਚ
ਪੰਥਕ,
ਦੀ ਕਿਉਂ ਮੰਗ ਕੀਤੀ ਜਾ ਰਹੀ ਸੀ ਜੀ?
ਐਲਾਨ ਕੀਤਾ ਆ ਤੇਰਾਂ ਮੈਂਬਰਾਂ ਦਾ, ਉਹਦੇ ਚੋਂ
ਆਪਾਂ ਜੋ ਕੁਝ ਕਹਿਣਾ ਹੀ ਨਹੀਂ ਸੀ ਚਾਹੁੰਦੇ ਤੇ
ਨਹੀਂ, ਅਸੀਂ
ਤਿੰਨ ਨਾਮ ਐਸੇ ਨੇ ਜਿਹੜੇ ਅਤੀਤ ਦੇ ਵਿੱਚ
ਉਹਨੂੰ ਮੰਗ ਕੀਤੀ ਜਾ ਰਹੀ ਸੀ ਕਿ ਜਨਤਕ ਕਰ ਦਿਓ।
ਇੱਕ ਮਿੰਟ ਭਾਜੀ।
ਕਈ ਗੁਨਾਹਾਂ ਦੇ ਜ਼ਿੰਮੇਵਾਰ ਰਹੇ ਨੇ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਤੇ ਇਲਜ਼ਾਮ ਲੱਗਦਾ ਕਿ ਇਜ਼ਹਾਰ ਆਲਮ ਨੂੰ ਅਕਾਲੀ ਦਲ ਚ ਲਿਆਉਣ ਵਾਲੇ ਉਹ ਸੀਗੇ। ਸਰਦਾਰ ਗਗਨਦੀਪ ਸਿੰਘ ਬਰਨਾਲਾ ਔਰ ਸਰਦਾਰ ਹਰਵਿੰਦ ਗਗਨਦੀਪ ਸਿੰਘ ਬਰਨਾਲਾ ਤੇ ਇਲਜ਼ਾਮ ਲੱਗਦਾ ਕਿ ਇੱਕੀ ਜਨਵਰੀ ਉੱਨੀ ਸੌ ਛਿਆਸੀ ਨੂੰ ਦਰਬਾਰ ਸਾਹਿਬ ਕੰਪਲੈਕਸ 'ਚ ਗੋਲੀ ਚਲਵਾਉਣ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਸੀ ਔਰ ਅੱਜ ਤੱਕ ਉਹ ਅਕਾਲ ਤਖਤ ਤੇ ਪੇਸ਼ ਨਹੀਂ ਹੋਏ, ਕੋਈ ਮੁਆਫੀ ਨਹੀਂ ਮੰਗੀ। ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਪਿਤਾ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਉਸ ਗੋਲੀकांड ਦੇ ਵਿੱਚ ਸ਼ਾਮਲ ਸਨ। ਔਰ ਇਹ ਗੱਲ ਮੈਂ ਨਹੀਂ ਕਹਿੰਦਾ ਪਿਆ, ਇਤਿਹਾਸ ਦੀਆਂ ਕਿਤਾਬਾਂ ਔਰ ਸਮੇਂ ਦੀਆਂ ਅਖਬਾਰਾਂ ਕਹਿੰਦੀਆਂ ਪਈਆਂ। ਉਹ ਮੈਂਬਰ ਜੇ ਤੁਹਾਡੀ ਪ੍ਰੈਜ਼ੀਡੀਅਮ 'ਚ ਨੇ ਤੇ ਫਿਰ ਸੁਧਾਰ ਲਹਿਰ ਤਾਂ ਬਹੁਤ ਤੇਜ਼ੀ ਨਾਲ ਚੱਲੇਗੀ।
ਇਦਾਂ ਜੀ, ਸੁਣਿਓ ਜੀ, ਹੁਣ ਦੇਖੋ ਵਾਰੀ ਵਾਰੀ ਆਪਾਂ ਪਿਆਰ ਨਾਲ ਗੱਲ ਕਰ ਲੈਂਦੇ ਹਾਂ, ਕਾਹਲੇ ਨਾ ਪਾਓ। ਜਿਹੜੀ ਗੱਲ ਤੁਸੀਂ ਕੀਤੀ ਆ ਆਪਣੇ ਸਰਦਾਰ ਸਾਹਿਬ ਨੇ, ਇਹਦੇ ਵਿੱਚ ਆ ਜਿਹੜੀ ਢੀਂਡਸਾ ਸਾਹਿਬ ਦੀ ਗੱਲ, ਤਾਂ ਮੈਂ ਕਹਿ ਸਕਦਾ ਕਿ ਢੀਂਡਸਾ ਸਾਹਿਬ ਨੇ ਆਪ ਬੇਨਤੀ ਕੀਤੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਜੀ ਨੂੰ, ਕਿ ਅਸੀਂ ਪਹਿਲਾਂ ਵੀ ਆਏ ਸੀਗੇ, ਆਪਣੇ ਕੁਝ ਕਾਰਨਾਂ ਕਰਕੇ ਇੱਥੇ ਸੇਵਾ ਕਰਕੇ ਗਏ ਆ, ਆਪਣੇ ਅਕਾਲ ਤਖਤ ਸਾਹਿਬ ਵਿਖੇ ਆਏ ਸੀ, ਹੋਰ ਵੀ ਨਾਲ ਲੀਡਰ ਸੀਗੇ। ਤੇ ਜੇ ਜਿਹੜਾ ਸਾਡਾ ਰੋਲ ਆ, ਜਿਹੜੇ ਇਜ਼ਹਾਰ ਆਲਮ ਦੀ ਗੱਲ ਤੁਸੀਂ ਕੀਤੀ ਆ, ਉਹਦੇ ਵਾਸਤੇ ਵੀ ਅਸੀਂ ਆਪਣੀ ਖਿਮਾ ਜਾਚਨਾ ਕਰਨਾ ਚਾਹੁੰਦੇ ਆ ਤੇ ਸਾਨੂੰ ਜਿਹੜੀ ਸਜ਼ਾ ਲੱਗੂਗੀ ਅਸੀਂ ਭੁਗਤਾਂਗੇ। ਜਿਹੜੀ ਅਗਲੀ ਗੱਲ ਕਿ ਤੁਸੀਂ ਕੀਤੀ ਆ, ਮਰਹੂਮ ਮੁੱਖ ਮੰਤਰੀ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਾਹਿਬ, ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀਗਾ, ਉਹਨਾਂ ਨੂੰ ਸਜ਼ਾ ਵੀ ਲਾਈ ਸੀਗੀ, ਉਹਨਾਂ ਨੂੰ ਆਪਣੇ ਉਹਨਾਂ ਥੰਮਲੇ ਨਾਲ ਬੰਨ੍ਹ ਕੇ ਉਹਨਾਂ ਨੂੰ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਸੀ ਤੇ ਉਹਨਾਂ ਨੇ ਪੂਰੀ ਆਪਣੀ ਸਜ਼ਾ ਭੁਗਤ ਲਈ ਤੇ ਉਹ ਨਿਮਾਣੇ ਸਿੱਖ ਵਜੋਂ ਇੱਥੇ ਆ ਕੇ ਪੇਸ਼ ਹੋਏ ਸਨ ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ। ਇਹ ਵੀ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੇਵਾ ਲਾ ਕੇ ਤੇ ਉਹਨਾਂ ਦੀ ਭੁੱਲ ਗੁਰੂ ਸਾਹਿਬ ਨੇ ਬਖਸ਼ਤੀ ਸੀਗੀ।
ਵਡਾਲਾ ਸਾਹਿਬ, ਇੱਕ ਇੱਕ ਜਿਹੜਾ ਸਿਆਸੀ ਕਾਨਫਰੰਸ ਜਿਹੜੀ ਸਰਬਜੀਤ ਸਿੰਘ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਇੱਕ ਰੱਖੜ ਪੁੰਨਿਆ ਤੇ ਜਿਹੜਾ ਬੁਲਾਇਆ ਗਿਆ ਇਕੱਠ, ਕੀ ਉਹਦੇ ਵਿੱਚ ਤੁਸੀਂ ਜਾ ਰਹੇ ਹੋ ਜੀ?
ਬਰਨਾਲਾ ਸਾਹਿਬ ਦੀ ਤੇ ਗੱਲ ਨਹੀਂ ਕੀਤੀ, ਮੈਂ ਤੇ ਗੱਲ ਕਰਦਾ ਪਿਆ ਗਗਨਦੀਪ ਸਿੰਘ ਬਰਨਾਲੇ ਦੀ।
ਦੇਖੋ, ਸਾਰਿਆਂ ਨੂੰ ਅਧਿਕਾਰ ਹੈਗਾ ਆ ਵੀ ਕੋਈ ਵੀ ਸੰਸਥਾ, ਕੋਈ ਮੈਂਬਰ ਪਾਰਲੀਮੈਂਟ ਜਾਂ ਕੋਈ ਜਥੇਬੰਦੀ ਇਕੱਠ ਕਰ ਸਕਦੀ ਹੈ ਜੋੜ ਮੇਲਿਆਂ ਤੇ ਗੁਰੂ ਘਰਾਂ ਵਿੱਚ ਜਾ ਕੇ। ਇਹ ਪੰਥ ਸਾਰਿਆਂ ਦਾ ਸਾਂਝਾ ਆ ਤੇ ਅਸੀਂ ਵਿਚਾਰ ਕਰਾਂਗੇ ਕਰਕੇ। ਅਸੀਂ ਤਾਂ ਚਾਹੁੰਦੇ ਸਾਰੇ ਪੰਥ ਨੂੰ ਇਕੱਠਾ ਕਰਨਾ, ਸਾਰਾ ਪੰਥ ਇੱਕ ਪਲੇਟਫਾਰਮ ਤੇ ਆਵੇ, ਐਸੀ ਲੀਡਰਸ਼ਿਪ ਥੱਲੇ ਆਵੇ ਜਿਹਨੂੰ ਸਾਰੇ ਪ੍ਰਵਾਨ ਕਰਨ ਤੇ ਸੰਗਤ ਵਾਸਤੇ ਸੇਵਾ ਕਰਨੀ। ਜਿਹੜੀ ਲੀਡਰਸ਼ਿਪ ਉਹ ਸੰਗਤ ਲਈ ਸੇਵਾ ਕਰੇ, ਆਪਣੇ ਲਈ ਨਾ ਸੇਵਾ ਕਰੇ ਕੋਈ। ਤੇ ਜਿਹੜਾ ਸਿਧਾਂਤ ਆ ਸਾਡਾ, ਜੇ ਤੋਂ ਅਸੀਂ ਥਿੜਕ ਗਏ ਸੀ ਅੱਗੇ, ਜਿਹੜੀ ਵਿਚਾਰਧਾਰਾ ਅਸੀਂ ਛੱਡਤੀ ਸੀ ਸਿੱਖ ਪੰਥ ਦੀ, ਉਸ ਸਿਧਾਂਤ ਨੂੰ ਮੰਨ ਕੇ ਵਿਚਾਰਧਾਰਾ ਉੱਪਰ ਪੂਰਾ ਖੜੇ ਹੋ ਕੇ ਤੇ ਉਹ ਸੇਵਾ ਕਰਨ। ਇਦਾਂ ਦਾ ਸਮਾਂ ਆਊਗਾ ਜਦੋਂ ਸਾਰਾ ਪੰਥ ਇਕੱਠਾ ਹੋ ਜਾਊਗਾ।
ਮੈਂ ਬੀਬੀ ਜਗੀਰ ਕੌਰ ਨਹੀਂ ਆਏ ਅੱਜ।
ਉਹ ਬੀਬੀ ਜਗੀਰ ਕੌਰ ਜੀ ਪ੍ਰੈਜ਼ੀਡੀਅਮ ਦੇ ਮੈਂਬਰ ਨਹੀਂ, ਖਿਮਾ ਕਰਿਓ, ਅੱਜ ਸਾਰੀ ਪ੍ਰੈਜ਼ੀਡੀਅਮ ਆਈ ਆ।
Subscribe to One India channel and never miss an update.